ਲਓ ਜੀ, ਇਹ ਸੱਠ ਰੁਪਏ ਤੋਂ ਸ਼ੁਰੂ ਹੈ ਜੀ ਜੁੱਤੀ ਬੱਚਿਆਂ ਦੀ। ਚੈੱਕ ਕਰੋ, ਘੁੰਗਰੂ ਘੰਗਰੂ ਲੱਗੇ ਨੇ, ਪੂਰੀ ਸਜਾਵਟ ਕੀਤੀ ਆ। ਵੇਖੋ, ਇਹ ਸਾਰੇ ਜਿਹੜੇ ਨਾ ਆ ਪੈਕ ਕਰਕੇ ਰੱਖੇ ਨੇ, ਇਹ ਸਾਰੇ ਬਲਕ ਚ ਕਹਿੰਦੇ ਆਰਡਰ ਸਾਡੇ ਇਤਨਾ ਹੀ ਜਾਂਦੇ ਨੇ, ਸਾਰੇ ਬੰਡਲਾਂ ਦੇ ਬੰਡਲ ਜੀ। ਤੇ ਤੁਹਾਨੂੰ ਤੁਰਨ ਲੱਗਿਆ ਵਧੀਆ ਜਿਹੜਾ ਫੀਲ ਹੋਊਗਾ ਤੇ ਵਧੀਆ ਕੁਸ਼ਨ ਬਾਈ ਜੀ ਕਹਿੰਦੇ ਲੱਗਾ ਹੋਇਆ ਇਹਦੇ ਵਿੱਚ ਜੀ।
ਅੱਛੀ ਕੁਆਲਿਟੀ ਦੀ ਹੈ ਜੀ।
ਠੀਕ ਹੈ ਬਾਈ ਜੀ। ਇੱਕ ਸੌ ਚਾਲੀ ਪੰਤਾਲੀ ਵਾਲਾ ਇਹੋ ਜਿਹਾ ਡਿਜ਼ਾਈਨ ਹੈ ਜੀ।
ਇਸ ਤਰ੍ਹਾਂ ਇਹੋ ਜਿਹੇ ਡਿਜ਼ਾਈਨ ਹੋਣਗੇ।
ਇੱਥੇ ਮਤਲਬ ਵਰਕ ਹੋਇਆ, ਮੋਤੀ ਸਤਾਰੇ ਜਾਂ ਪੰਜਾਬੀ ਭਾਸ਼ਾ ਸਿੱਧਾ ਕਹੀਏ ਲੱਗੇ ਹੋਏ ਨੇ ਜੀ। ਤੇ ਬਾਕੀ ਲਓ ਜੀ ਦਿਖਾਓ, ਆਹ ਦੇਖੋ, ਕਰੋ ਚੈੱਕ ਜੀ।
ਠੀਕ ਹੈ ਜੀ, ਇਹ ਡਿਜ਼ਾਈਨ ਬਹੁਤ ਨੇ।
ਇਹ ਪਾਇਲ ਲੱਗੀ ਹੋਈ ਹੈ ਜੁੱਤੀ ਦੇ ਅੱਗੇ।
ਇਹ ਤੁਸੀਂ, ਹਾਂਜੀ ਹਾਂ, ਇਹ ਬਹੁਤ ਮਿਲ ਜਾਣਗੇ ਜੀ।
ਇਹ ਜਿਵੇਂ ਜਿਵੇਂ ਆਹ ਕਲਰ ਇਹ ਪਿਓਰ ਦੇ ਵਿੱਚ ਹੈ ਕਿਵੇਂ?
ਪਿਓਰ ਲੈਦਰ ਹੈ ਜੀ, ਅੱਛੀ ਕੁਆਲਿਟੀ ਦੇ, ਅੰਦਰ ਬਾਹਰ ਸਾਰਾ ਲੈਦਰ ਲੱਗਿਆ ਜੀ, ਕੁਆਲਿਟੀ ਬਹੁਤ ਵਧੀਆ ਜੀ।
ਅੱਛਾ ਜੀ। ਹੂੰ, ਲਓ ਜੀ, ਆਹ ਕਰੋ ਚੈੱਕ ਤੁਸੀਂ ਆਹ ਸਾਰੀਆਂ
ਕਹਿੰਦੇ ਆ ਤਾਂ ਇਹ ਵੀ ਆਪਣੇ ਕੋਲ ਬਹੁਤ ਆਏ ਹੋਏ ਨੇ ਜੀ।
ਇਹ ਹੀਲ ਵਾਲੇ। ਅੱਛਾ ਜੀ, ਇਹ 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 ਕੀ ਪ੍ਰਾਈਸ ਰੇਂਜ ਤੋਂ ਸ਼ੁਰੂ ਹੋ ਜਾਂਦੇ ਤੇ ਕਿਹੜੇ ਸਾਈਜ਼ ਤੋਂ ਸ਼ੁਰੂ ਹੋ ਜਾਂਦੇ ਜੀ ਇਹ?
ਠੀਕ ਹੈ ਜੀ, ਇਹ ਦੋ ਸੌ ਵੀਹ ਰੁਪਏ, ਦੋ ਸੌ ਦਸ ਰੁਪਏ ਦੀ ਰੇਂਜ ਆਪਣੇ ਕੋਲ। ਇਸ 'ਚ ਵੀ ਬਹੁਤ ਡਿਜ਼ਾਈਨ ਨੇ ਜੀ।
ਜੀ ਜੀ।
ਇਹਦੇ ਆਪ ਦੀ ਬਣਦੀ ਜੁੱਤੀਆਂ ਸਾਰੀ ਅੱਛੀ ਕੁਆਲਿਟੀ ਦੀ ਜੁੱਤੀਆਂ ਹੈਗੀਆਂ।
ਅੱਛਾ, ਜਿਹੜੀਆਂ ਤੁਸੀਂ ਅੱਗੇ ਦਿਖਾਈਆਂ ਵਾਲੀਆਂ
ਹਾਂਜੀ ਹਾਂ, ਇਹ ਹੈ ਜਿਹੜੀ ਤੁਸੀਂ ਕਹੇ ਸੀ ਨਾ, ਜਿਹੜੀ ਵਨ ਟਾਈਮ ਪਹਿਨਦੇ ਜੁੱਤੀ, ਉਹ ਇਹ ਵਾਲੀ ਜੁੱਤੀ ਹੈ ਜੀ।
ਜੀ। ਅੱਛਾ, ਇਹ ਵਨ ਟਾਈਮ ਯੂਜ਼ ਵਾਲੀ ਜੁੱਤੀ ਹੈ ਜੀ, ਸ਼ੇਰਵਾਨੀ ਵਾਲੀ।
ਹਾਂ, ਲੇਕਿਨ ਇਹ
ਇਹ ਸਾਰੇ ਬੱਚਿਆਂ ਵਾਸਤੇ ਹੈ ਜੀ ਛੋਟੇ। ਬਾਕੀ ਤੁਹਾਨੂੰ ਬਾਹਰ ਦਿਖਾ ਚੁੱਕੇ ਹਾਂ ਜੀ। ਆ ਸਾਰੇ ਕਾਲਮ ਭਰੇ ਪਏ ਨੇ। ਜਲਸਾ ਬਾਈ, ਜਲਸਾ ਵੀ ਕਿੰਨੇ ਤੋਂ ਸਟਾਰਟ? ਜਲਸੇ ਦੀ ਰੇਂਜ ਵੀ ਹੈਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਤੁਸੀਂ ਵਧੀਆ ਪੰਜਾਬੀ ਜੁੱਤੀ ਲੈਣੀ ਹੈ, ਹੋਲਸੇਲ ਤੇ ਲੈਣੀ ਹੈ ਪੰਜਾਬੀ ਜੁੱਤੀ, ਅੱਗੇ ਵੇਚਣ ਵਾਸਤੇ ਲੈਣੀਆਂ ਨੇ ਪੰਜਾਬੀ ਜੁੱਤੀਆਂ ਲੇਡੀਜ਼ ਦੀਆਂ, ਜੈਂਟਸ ਦੀਆਂ। ਅੱਜ ਤੁਹਾਨੂੰ ਆਪਾਂ ਇਸ ਵਲੌਗ ਦੇ ਵਿੱਚ, ਵੀਡੀਓ 'ਚ ਉਹ ਸ਼ਾਪ ਤੇ ਲੈ ਕੇ ਆਏ ਆ ਜਿੱਥੇ ਤੁਸੀਂ ਲਿਜਾ ਕੇ ਅੱਗੇ ਸੇਲ ਵੀ ਕਰ ਸਕਦੇ ਹੋ ਤੇ ਰਿਟੇਲ 'ਚ ਵੀ ਖਰੀਦ ਸਕਦੇ ਹੋ। ਸੋ ਆਪਾਂ ਖੜੇ ਆ ਜੀ ਨਿਊ ਪੰਜਾਬ ਜੁੱਤੀ ਵਾਲੇ ਵੀਰਾਂ ਕੋਲ ਪਟਿਆਲੇ ਤੇ ਜੁੱਤੀਆਂ ਵਾਲਾ ਬਾਜ਼ਾਰ ਹੈ ਜੀ ਇਹ। ਆਜੋ ਮੇਰੇ ਨਾਲ ਨਾਲ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਸਾਰੀਆਂ ਜੁੱਤੀਆਂ ਵਿਖਾਉਂਦੇ ਆ ਵੀ ਕਿਹੜੀਆਂ ਕਿਹੜੀਆਂ ਇਹਨਾਂ ਕੋਲ ਕਿੰਨੇ ਤੋਂ ਸਟਾਰਟ ਨੇ ਤੇ ਕਿਹੜੀ ਕਿਹੜੀ ਵੈਰਾਈਟੀ ਹੈ ਜੀ ਲੇਡੀਜ਼ ਦੇ ਵਿੱਚ, ਜੈਂਟਸ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ। ਤੇ ਆਜੋ ਮੇਰੇ ਨਾਲ ਨਾਲ ਜੀ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਸਰ, ਵਧੀਆ।
ਵਧੀਆ ਜੀ, ਹਾਂ ਵਧੀਆ ਚਾਹੀਦਾ ਜੀ। ਤੇ ਜੁੱਤੀਆਂ ਆਪਾਂ ਤੁਸੀਂ ਦੱਸਿਆ ਸੀਗਾ ਕਿ ਆਪਣੇ ਕੋਲ ਜਿਹੜੀਆਂ ਹੋਲਸੇਲ ਤੇ ਨੇ ਹਨਾ, ਤੁਸੀਂ ਹੋਲਸੇਲ ਤੇ ਮਤਲਬ ਬਲਕ ਚ ਵੇਚਦੇ ਹੋ ਹਨਾ, ਤੇ ਰਿਟੇਲ ਤੇ ਵੇਚਦੇ ਹੋ, ਤੇ ਕਿੰਨੇ ਰੁਪਏ ਤੋਂ ਸਟਾਰਟ ਹੈ ਹੋਲਸੇਲ ਵਾਸਤੇ ਜੁੱਤੀਆਂ ਜੀ, ਬੱਚਿਆਂ ਤੋਂ ਲੈ ਕੇ ਲੇਡੀਜ਼ ਜੈਂਟਸ ਤੱਕ ਜਿਹੜੀਆਂ ਕਿਸ ਤਰ੍ਹਾਂ ਦੇ ਕੀ ਕੀ ਜਿਹੜੀ ਰੇਂਜ ਹੈਗੀ ਦੱਸ ਦਿਓ ਜੀ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਸਰ, ਬਿਲਕੁਲ ਸਰ। ਆਪਣੇ ਕੋਲ ਬੱਚਿਆਂ ਦੀ ਜਿਹੜੀ ਜੁੱਤੀ ਹੈ, ਜਿਵੇਂ ਅੱਡ ਅੱਡ ਸਾਈਜ਼ ਹੁੰਦੇ ਹੈ, ਜਿਵੇਂ ਇੱਕ ਸਭ ਤੋਂ ਛੋਟਾ ਸਾਈਜ਼ ਇਹ ਵਾਲਾ ਸ਼ੁਰੂ ਹੁੰਦਾ ਹੈ।
ਹਾਂਜੀ ਜੀ ਜੀ।
ਇਹ ਛੇ ਜੋੜੀ ਦਾ ਸੈੱਟ ਹੁੰਦਾ ਹੈ ਜੀ, ਛੇ ਜੋੜੀ ਦਾ ਸੈੱਟ ਹੁੰਦਾ ਹੈ।
ਲਓ ਜੀ, ਕਰੋ ਚੈੱਕ। ਅੱਛਾ ਜੀ, ਲਓ ਜੀ। ਹੂੰ ਹੂੰ
ਇਹ ਜਿਹੜਾ ਇੱਕ ਜੁੱਤੀ ਦਾ ਮੁੱਲ ਇਹਦਾ, ਜਿਵੇਂ ਆਪਾਂ ਹੋਲਸੇਲ 'ਚ ਦਿੰਨੇ ਆ, ਉਹ ਸੱਠ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ।
ਜੀ ਜੀ ਹਾਂਜੀ। ਅੱਛਾ ਜੀ,
ਸੱਠ ਰੁਪਏ ਤੋਂ ਸ਼ੁਰੂ ਹੋ ਕੇ ਇਸ ਤੋਂ ਵੱਡੇ ਵਾਲਾ ਸੱਤਰ ਰੁਪਏ ਦਾ, ਅੱਸੀ ਰੁਪਏ ਦਾ, ਉਸ ਤੋਂ ਬਾਅਦ ਨੱਬੇ ਰੁਪਏ ਦਾ, ਸੌ ਰੁਪਏ ਦਾ, ਇਸ ਤਰ੍ਹਾਂ।
ਅੱਛਾ ਜੀ ਜੀ ਨੱਬੇ ਰੁਪਏ ਦਾ, ਜਿਵੇਂ ਜਿਵੇਂ ਪੈਰ ਦਾ ਸਾਈਜ਼ ਵੱਧਦਾ ਜਾਊ।
ਹਾਂਜੀ ਸਰ।
ਲਓ ਜੀ, ਇਹ ਸੱਠ ਰੁਪਏ ਤੋਂ ਸ਼ੁਰੂ ਹੈ ਜੀ ਜੁੱਤੀ ਬੱਚਿਆਂ ਦੀ। ਚੈੱਕ ਕਰੋ, ਘੁੰਗਰੂ ਘੰਗਰੂ ਲੱਗੇ ਨੇ, ਪੂਰੀ ਸਜਾਵਟ ਕੀਤੀ ਹੈ, ਮੀਨਾਕਾਰੀ ਹੈ। ਤੇ ਲਓ ਜੀ, ਸੱਠ ਤੋਂ ਸ਼ੁਰੂ ਹੋ ਕੇ ਅੱਸੀ ਨੱਬੇ ਤੱਕ ਜੀ।
ਆਹ ਕੁੜੀਆਂ ਦਾ ਜੀ, ਇਹ ਮੁੰਡਿਆਂ ਦਾ ਜੀ। ਮੁੰਡਿਆਂ ਦੀ ਸ਼ੇਰਵਾਨੀ ਵਾਲਾ ਵੀ ਮਿਲੂਗਾ।
ਲਓ ਜੀ, ਆ ਆ ਮੁੰਡਿਆਂ ਵਾਸਤੇ, ਛੋਟੇ ਛੋਟੇ ਮੁੰਡਿਆਂ ਵਾਸਤੇ ਪਾਉਣ ਵਾਸਤੇ। ਇਹ ਵੀ ਇਹ ਕਿੰਨੇ ਦੀ ਹੈ ਜੀ?
ਇਹ ਵੀ ਸੱਠ ਰੁਪਏ ਤੋਂ ਸ਼ੁਰੂ ਹੀ ਹੈ ਜੀ, ਸੱਠ ਰੁਪਏ ਤੋਂ ਸ਼ੁਰੂ ਹੈ।
ਇਹ ਵੀ ਸੱਠ ਰੁਪਏ ਦੀ ਹੈ ਜੀ। ਲਓ ਜੀ,
ਸ਼ੇਰਵਾਨੀ ਵਾਲੀ ਵੀ ਮਿਲ ਜੂਗੀ, ਇਹ ਵੀ ਮਿਲ ਜੂਗੀ, ਬੱਚਿਆਂ ਦੀ ਸਾਰੇ ਸਾਈਜ਼ ਮਿਲ ਜਾਣਗੇ ਜੀ।
ਲਓ ਜੀ, ਆ ਆ ਛੋਟੇ ਬੱਚਿਆਂ ਦੇ ਵਿੱਚ ਮੁੰਡਿਆਂ ਦੇ ਡਿਜ਼ਾਈਨ ਹੈ। ਬਸ ਤੁਸੀਂ ਡਿਜ਼ਾਈਨ ਸਾਰੇ ਚੈੱਕ ਕਰੀ ਜਾਇਓ ਜੇ, ਤੇ ਬਾਕੀ ਤੁਸੀਂ ਇਹਨਾਂ ਨੂੰ ਫੋਨ ਤੇ ਆਰਡਰ ਕਰ ਸਕਦੇ ਹੋ, ਨੰਬਰ ਇਹਨਾਂ ਦਾ ਆ ਜਾਊਗਾ ਜੀ। ਅੱਛਾ ਜੀ, ਇਹ ਤੇ ਹੋ ਗਈਆਂ ਸਰ ਬੱਚਿਆਂ ਦੀਆਂ ਜੀ, ਹੋਰ ਵੀ ਡਿਜ਼ਾਈਨ ਹੋਣਗੇ ਇਹਨਾਂ ਦੇ ਵਿੱਚ ਬੱਚਿਆਂ ਦੇ
ਹਾਂਜੀ ਸਰ। ਸਰ ਬੱਚਿਆਂ ਦੇ ਵੀ ਤੁਹਾਨੂੰ ਘੱਟੋ ਘੱਟ ਸੌ ਤੋਂ ਡੇਢ ਸੌ ਡਿਜ਼ਾਈਨ ਦਿਖਾ ਦਾਂਗੇ ਆਪਾਂ।
ਜੀ?
ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਅੱਗੇ ਲੇਡੀਜ਼ ਤੇ ਜੈਂਟਸ ਵਾਲੇ ਪਾਸੇ ਚੱਲੀਏ ਜੀ, ਆਜੋ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਲਓ ਜੀ, ਹੁਣ ਆਪਾਂ ਉਹ ਦੇਖਦੇ ਹਾਂ, ਆਜੋ ਜੀ।
ਇੱਧਰ ਆਓ ਤੁਸੀਂ।
ਇਹ ਸਾਰੀਆਂ ਤੁਹਾਨੂੰ ਜਿਹੜੀਆਂ ਨੇ, ਆਹ ਵੇਖੋ, ਇਹ ਸਾਰੇ ਜਿਹੜੇ ਨੇ ਆ ਪੈਕ ਕਰਕੇ ਰੱਖੇ ਨੇ, ਇਹ ਸਾਰੇ ਬਲਕ ਚ ਕਹਿੰਦੇ ਆਰਡਰ ਸਾਡੇ ਇਤਨਾ ਹੀ ਜਾਂਦੇ ਨੇ ਸਾਰੇ ਬੰਡਲਾਂ ਦੇ ਬੰਡਲ ਜੀ। ਤੇ ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਪਾਈ ਸੀਗੀ, ਤੇ ਹੁਣ ਫੇਰ ਬਾਈ ਜੀ ਕਹਿੰਦੇ ਵੀ ਆਪਣੀ ਵੀਡੀਓ ਬਣਾਓ ਤਾਂ ਜੋ ਮਾਲ, ਕਿਉਂਕਿ ਨਵਾਂ ਅਪਡੇਟ ਕੀਤਾ ਹੈ ਸਮਾਨ ਸਾਰਾ। ਲਓ ਜੀ।
ਸਰ, ਇਸ ਤਰ੍ਹਾਂ ਹੈ, ਜਿਹੜੀ ਲੇਡੀ ਜੁੱਤੀ ਹੈ, ਹੋਲਸੇਲ ਦਾ ਜਿਹੜਾ ਪ੍ਰਾਈਸ ਹੈ ਇਸ ਦਾ ਇੱਕ ਸੌ ਵੀਹ ਰੁਪਏ, ਇੱਕ ਸੌ ਤੀਹ ਰੁਪਏ, ਇੱਕ ਸੌ ਚਾਲੀ ਰੁਪਏ, ਇਸ ਤਰ੍ਹਾਂ ਸ਼ੁਰੂ ਹੋ ਜਾਂਦੀ ਹੈ।
ਜੀ, ਇੱਕ ਸੌ ਵੀਹ ਤੋਂ ਸਟਾਰਟ ਹੈ ਜੀ।
ਹਾਂਜੀ ਸਰ।
ਲੇਡੀਜ਼ ਜਿਹੜੀ ਹੈ ਪੰਜਾਬੀ ਜੁੱਤੀ ਇੱਕ ਸੌ ਵੀਹ ਰੁਪਏ ਤੋਂ ਸਟਾਰਟ ਹੈ ਜੀ, ਤੇ ਅਗਲੀ ਰੇਂਜ ਇੱਕ ਸੌ ਵੀਹ ਤੋਂ ਸ਼ੁਰੂ ਹੋ ਕੇ ਬਾਈ ਜੀ ਤੁਹਾਨੂੰ ਨਾਲ ਨਾਲ ਜੁੱਤੀਆਂ ਦਿਖਾਈ ਜਾਣਗੀਆਂ ਵੀ ਇਸ ਤਰ੍ਹਾਂ ਦੀ ਜੁੱਤੀ ਇਸ ਰੇਟ ਦੇ ਵਿੱਚ ਆਉਂਦੀ। ਲਿਓ ਜੀ, ਇੱਕ ਸੌ ਵੀਹ ਤੋਂ ਕਰੋ ਸ਼ੁਰੂ ਪਹਿਲਾਂ ਸਰ।
ਸਰ, ਇਹਦੇ ਨਾਲ ਦੀ ਜਿਹੜੀ ਜੁੱਤੀਆਂ ਆਪਣੀਆਂ, ਜਿਹੜੇ ਹੋਲਸੇਲ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ, ਇੱਕ ਸੌ ਤੀਹ ਰੁਪਏ।
ਜੀ ਜੀ
ਇਹ ਅੰਦਰੋਂ ਕੁਸ਼ਨ ਲੱਗਿਆ ਜੀ, ਇਹਨਾਂ ਦੇ ਅੰਦਰ ਸਾਰਾ ਕੁਸ਼ਨ ਲੱਗਿਆ ਜੀ।
ਜੀ ਜੀ ਜੀ
ਸੌਫਟ ਜੁੱਤੀਆਂ ਸਾਰੀਆਂ ਜੁੱਤੀਆਂ ਜੀ।
ਜੀ
ਠੀਕ ਹੈ ਜੀ। ਇਹ ਇਹਦੇ ਵਿੱਚ ਆਪਣੇ ਕੋਲ ਕੁਆਲਿਟੀ ਤੇ ਕਲਰ ਬਹੁਤ ਨੇ ਇਹਨਾਂ ਦੇ ਵਿੱਚ, ਸਾਰੇ ਕਲਰ ਕੁਆਲਿਟੀ ਆਪਣੇ ਕੋਲ ਬਹੁਤ ਨੇ ਜੀ, ਹਰੇਕ ਰੰਗ ਦੇ ਨਾਲ ਹੈ।
ਲਓ ਜੀ, ਦਿਖਾਓ ਨੇੜੇ ਮਾੜਾ ਜਿਹਾ। ਜੀ ਜੀ
ਇਸ ਵਾਰ ਰੰਗ ਵੀ ਬਹੁਤ ਬਣਾਏ ਅਸੀਂ, ਰੰਗ ਡਿਜ਼ਾਈਨ ਰੰਗ ਡਿਜ਼ਾਈਨ ਬਹੁਤ ਨੇ ਜੈਸੀ ਜੀ।
ਜੀ ਜੀ ਆਹ ਦੇਖੋ ਨਵੇਂ ਰੰਗ ਜਿਹੜੇ ਬਣਾਏ ਨੇ ਇਹਨਾਂ ਨੇ ਜੀ। ਜੀ, ਇਹ ਸਾਰੇ ਨਵੇਂ ਆਏ ਨੇ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਹਨਾ
ਹਾਂਜੀ ਸਰ, ਹਾਂ, ਇਹ ਵਾਈਟ, ਕਰੀਮ, ਹਰ ਤਰੀਕੇ ਦੇ ਕਲਰ ਹੈ ਜੀ ਅੰਦਰ ਸਾਰਾ।
ਜੀ? ਬੜੇ ਸੋਬਰ ਜਿਹੇ ਕਲਰ ਨੇ ਸਾਰੇ, ਹਨਾ ਜੀ?
ਹਾਂਜੀ ਹਾਂ, ਨਾਲ ਆਹ ਕੁਸ਼ਨ ਵੀ ਬਹੁਤ ਵਧੀਆ ਪਾਇਆ ਹੈਗਾ ਜੀ ਇਸ ਵਾਰੀ, ਅੱਛੀ ਕੁਆਲਿਟੀ ਦੀ ਹੈ ਜੀ।
ਲਓ ਜੀ, ਆਹ ਦੇਖੋ, ਤੁਹਾਨੂੰ ਤੁਰਨ ਲੱਗਿਆ ਵਧੀਆ ਜਿਹੜਾ ਫੀਲ ਹੋਊਗਾ, ਤੇ ਵਧੀਆ ਕੁਸ਼ਨ ਬਾਈ ਜੀ ਕਹਿੰਦੇ ਲੱਗਾ ਹੋਇਆ ਇਹਦੇ ਵਿੱਚ ਜੀ। ਠੀਕ ਹੈ ਬਾਈ ਜੀ। ਅੱਛਾ, ਇਹ ਕੀ ਪ੍ਰਾਈਸ ਕਿਹਾ ਤੁਸੀਂ ਇਹਨਾਂ ਦਾ?
ਸਰ, ਇੱਕ ਸੌ ਵੀਹ ਰੁਪਏ ਵੀ ਹੈ, ਇੱਕ ਸੌ ਤੀਹ ਰੁਪਏ ਵਾਲੀ ਹੈ, ਇਹ ਦੋਨੋਂ ਆਈਟਮ ਇਹਦੇ ਵਿੱਚ ਹੀ ਹੈ ਜੀ।
ਜੀ ਜੀ ਅੱਛਾ ਜੀ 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 ਠੀਕ ਹੈ ਜੀ।
ਦੋ ਤਰੀਕੇ ਦੀ, ਇੱਕ ਸੌ ਵੀਹ ਔਰ ਤੀਹ ਰੁਪਏ ਵਾਲੀ ਆਈਟਮ ਹੈ ਇਹਦੇ ਵਿੱਚ ਆਪਣੇ ਕੋਲ। ਹਾਂਜੀ।
ਅੱਛਾ, ਉਸ ਤੋਂ ਅੱਗੇ ਜੀ?
ਇਸ ਤੋਂ ਬਾਅਦ ਇਸ ਤੋਂ ਅਗਲੀ ਵਾਲੀ ਜੁੱਤੀਆਂ ਤੁਹਾਨੂੰ ਦਿਖਾ ਦਿੰਦੇ ਆ ਹੋਰ, ਜਿਹੜੀ ਇਸ ਤੋਂ ਵਧੀਆ ਜੁੱਤੀਆਂ, ਜਿਹੜੇ ਥੋੜੇ ਹੋਰ ਕੰਮ ਕੀਤਾ ਹੋਇਆ।
ਹਾਂਜੀ, ਅੱਛਾ ਜੀ, ਉਹ ਲੇਡੀਜ਼ ਦੇ ਵਿੱਚ ਜੀ ਉਹ ਵੀ?
ਹਾਂਜੀ ਹਾਂ, ਜਿਵੇਂ ਥੋੜਾ ਬਹੁਤਾ ਇਹਦੇ ਉੱਤੇ ਕੰਮ ਕੀਤਾ ਹੋਇਆ ਹੈ, ਠੀਕ ਹੈ ਨਾ?
ਠੀਕ ਹੈ ਜੀ। ਹਾਂ ਜੀ, ਵਰਕ ਜਿਹੜਾ ਹੋਇਆ ਉੱਪਰ, ਆਹ ਦੇਖੋ ਜੀ।
ਹਾਂ, ਜਿਵੇਂ ਇਹ ਇੱਕ ਸੌ ਚਾਲੀ ਰੁਪਏ ਦੀ ਹੋਗੀ, ਇੱਕ ਸੌ ਪੰਤਾਲੀ ਰੁਪਏ ਦੀ ਹੋਗੀ, ਇਸ ਤਰ੍ਹਾਂ ਇਹੋ ਜਿਹੇ ਡਿਜ਼ਾਈਨ ਹੋਣਗੇ।
ਲਓ ਜੀ, ਇੱਕ ਸੌ ਚਾਲੀ ਵਾਲਾ, ਇੱਕ ਸੌ ਚਾਲੀ ਪੰਤਾਲੀ ਵਾਲਾ ਇਹੋ ਜਿਹਾ ਡਿਜ਼ਾਈਨ ਹੈ ਜੀ। ਇੱਥੇ ਮਤਲਬ ਵਰਕ ਹੋਇਆ, ਮੋਤੀ ਸਤਾਰੇ ਜਾਂ ਪੰਜਾਬੀ ਭਾਸ਼ਾ ਸਿੱਧਾ ਕਹੀਏ ਲੱਗੇ ਹੋਏ ਨੇ ਜੀ। ਤੇ ਬਾਕੀ ਦਿਖਾਉਂਦੇ ਨੇ ਤੁਹਾਨੂੰ ਹੋਰ ਅੱਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਦੇ ਦਾਂਗੇ ਆਪਾਂ, ਡਿਜ਼ਾਈਨ ਜਿੰਨਾ ਕਹੋਗੇ ਉਨੇ ਡਿਜ਼ਾਈਨ ਦੇ ਦਾਂਗੇ।
ਲਓ ਜੀ, ਕਰਾਓ ਚੈੱਕ ਜੀ। ਆ
ਡਿਜ਼ਾਈਨ ਦੀ ਕੋਈ ਕਮੀ ਨਹੀਂ ਆਪਣੇ ਕੋਲ ਜੀ।
ਹੂੰ ਲਓ
ਹਰ ਵਾਰ ਜਦੋਂ ਵੀ ਤੁਸੀਂ ਆਓਗੇ, ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਮਿਲਣਗੇ ਜੀ। ਆਪਣੇ ਕੋਲ ਡਿਜ਼ਾਈਨ ਬਹੁਤ ਨੇ ਜੀ, ਕੁਆਲਿਟੀ ਬਹੁਤ ਵਧੀਆ ਵਧੀਆ ਹੈ, ਨਾਲ ਪੇਸਟਿੰਗ ਇਹਨਾਂ ਦੀ ਬਹੁਤ ਮਜ਼ਬੂਤ ਹੁੰਦੀ ਹੈ ਜੀ।
ਆ ਵੀ ਦਿਖਾਓ ਜੀ ਸਾਰੀਆਂ ਕਿਰਾਂ ਨੇੜਿਓਂ ਜੀ। ਹਾਂਜੀ, ਅੱਛਾ ਅੱਛਾ ਬਾਈ ਜੀ, ਇੱਕ ਨਾ ਚੱਲਦੀ ਵੀਡੀਓ ਦੇ ਵਿੱਚ ਹੁਣ ਮਾੜਾ ਜਿਹਾ ਐਡਰੈਸ ਦੱਸ ਦਿਓ ਜੀ ਆਪਣਾ ਪ੍ਰੋਪਰ।
ਆਪਣਾ ਜੀ ਪਟਿਆਲਾ ਹੈ ਜੀ, ਨਿਊ ਪੰਜਾਬ ਜੁੱਤੀ ਸਟੋਰ, ਤੋਪਖਾਨਾ ਮੋੜ, ਬੁੱਧਰਾਮ ਚੌਂਕ, ਮੇਨ ਚੌਂਕ ਦੇ ਉੱਤੇ ਆਪਣੀ ਦੁਕਾਨ ਹੈ ਜੀ।
ਜੀ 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 ਬਿਲਕੁਲ ਜੀ ਜੀ ਬਿਲਕੁਲ ਕੂਣੀ ਤੇ ਹੈ ਜੀ, ਮਤਲਬ ਕਹਿ ਲਓ ਮੋੜ ਦੇ ਉੱਪਰ ਹੈ ਇਹਨਾਂ ਦੀ ਸ਼ਾਪ ਹੈ ਜਿਹੜੀ।
ਨਿਊ, ਹਾਂਜੀ ਹਾਂ ਹਾਂ ਬਿਲਕੁਲ, ਨਿਊ ਪੰਜਾਬ ਜੁੱਤੀ ਸਟੋਰ, ਠੀਕ ਹੈ ਜੀ।
ਬਿਲਕੁਲ ਜੀ, ਹਾਂਜੀ
ਔਰ ਮੇਰਾ ਨੰਬਰ ਹੈ ਜੀ ਨੌਂ ਪੰਜ ਜ਼ੀਰੋ ਇੱਕ ਪੰਜ ਜ਼ੀਰੋ ਤਿੰਨ ਛੇ ਤਿੰਨ ਦੋ।
ਜੀ ਜੀ ਲਓ ਜੀ। ਅੱਛਾ, ਇੱਕ ਚੀਜ਼ ਨਾਲ ਨਾਲ ਮੈਨੂੰ ਇਹ ਵੀ ਦੱਸੀ ਜਾਇਓ, ਅੱਗੇ ਚੱਲੋ, ਨਾਲੇ ਇਹ ਵੀ ਦਿਖਾ ਦਿਓ ਜੀ। ਤੇ ਅੱਛਾ ਜੀ, ਦੇਖੋ ਜੀ,
ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਆਪਣੇ ਕੋਲ ਬਥੇਰੀਆਂ ਜੀ, ਡਿਜ਼ਾਈਨਿੰਗ ਹਰ ਚੀਜ਼ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਦੇ ਦਾਂਗੇ ਜੀ।
ਇਹ ਲਟਕਣ ਲੱਗੇ ਹੋਏ ਨੇ।
ਹਾਂਜੀ ਹਾਂ, ਅੱਜ ਇਹ ਪਾਇਲ ਜੀ ਲੱਗੀਆਂ ਹੋਈਆਂ ਨੇ, ਇਹ ਡਿਜ਼ਾਈਨ ਬਹੁਤ ਨੇ ਇਹ ਤੁਸੀਂ।
ਲਓ ਜੀ, ਦਿਖਾਓ। ਆਹ ਦੇਖੋ, ਕਰੋ ਚੈੱਕ ਜੀ, ਇਹ ਪਾਇਲ ਲੱਗੀ ਹੋਈ ਹੈ ਜੁੱਤੀ ਦੇ ਅੱਗੇ।
ਹਾਂਜੀ ਹਾਂ, ਇਹ ਹਾਂਜੀ ਹਾਂਜੀ, ਇਹ ਸਭ ਕੁਝ ਹੋ ਸਕਦਾ ਹੈ ਜੀ, ਲੇਕਿਨ ਉਹ ਆਪਾਂ ਨੂੰ ਬਲਕ ਦੇ ਵਿੱਚ ਆਰਡਰ ਦੇਗਾ ਤਾਂ, ਠੀਕ ਹੈ ਨਾ ਜੀ।
ਇਹ ਜਿਵੇਂ ਜਿਵੇਂ ਆਹ ਕਲਰ ਆ, ਇਹ ਗੋਲਡਨ ਵੀ ਲਵਾ ਸਕਦੇ ਆ ਕਿਸੇ ਨੇ ਕਸਟਮਾਈਜ਼ ਕਰਾਉਣੀ ਹੋਵੇ ਸਪੈਸ਼ਲ ਤੇ। ਹਾਂਜੀ, ਲਓ ਜੀ ਜੀ। ਅੱਛਾ, ਮਿਨੀਮਮ ਕਿੰਨੇ ਤੋਂ ਕਿੰਨਾ ਤੁਸੀਂ ਆਰਡਰ ਲੈਂਦੇ ਹੋ ਜੀ?
ਵੈਸੇ ਜੀ ਜਿਵੇਂ ਸਾਡਾ ਇੱਕ ਸੈੱਟ ਹੁੰਦਾ, ਉਹ ਸੱਤ ਜੋੜੀਆਂ ਦਾ ਹੁੰਦਾ ਹੈ ਜੀ, ਠੀਕ ਹੈ ਜੀ।
ਜੀ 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 ਜੀ
ਸੱਤ ਜੋੜੀਆਂ ਦੇ ਸੈੱਟ ਤੋਂ ਬਾਅਦ ਅਸੀਂ ਕਹਿੰਦੇ ਘੱਟੋ ਘੱਟ ਉਹ ਆਪਣੇ ਤੋਂ ਕੋਈ ਪੰਜ ਸੱਤ ਹਜ਼ਾਰ ਰੁਪਏ ਦਾ ਮਾਲ ਘੱਟੋ ਘੱਟ ਲਵੇ, ਠੀਕ ਹੈ ਨਾ?
ਜੀ, ਮਤਲਬ ਉਹਦੇ ਵਿੱਚ ਬੱਚਿਆਂ ਦਾ ਵੀ ਇਨਕਲੂਡ ਹੋਵੇ ਕਿ ਮਤਲਬ ਜਿਵੇਂ ਅਗਲੇ ਦਾ ਮਨ ਚਾਹੁੰਦਾ।
ਜਿਹੜਾ ਮਰਜ਼ੀ ਉਹ ਤਾਂ ਅਗਲੇ ਨੂੰ ਜੋ ਪਸੰਦ ਹੈ ਚੀਜ਼ ਉਹ ਲਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ, ਠੀਕ ਹੈ ਜੀ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਅੱਜ ਕੱਲ ਸਰਦੀਆਂ ਦੇ ਵਿੱਚ ਹੁਣ ਇਹ ਆਈਟਮ ਵੀ ਚੱਲਣ ਲੱਗੀ ਹੈ, ਵਿਆਹ ਸ਼ਾਦੀ ਦਾ ਸੀਜ਼ਨ ਹੈ, ਅੱਜ ਕੱਲ ਇਹ ਆਈਟਮਾਂ ਵੀ ਚੱਲ ਰਹੀ ਹੈ।
ਲਓ ਜੀ, ਹਾਂਜੀ, ਇਹ ਸੁਨੀਲ ਜੀ ਦੀ ਕੱਪੜਾ ਲੱਗਾ ਉੱਪਰ ਹਨਾ ਜੀ ਇਹਦੇ ਜੀ।
ਹਾਂਜੀ ਹਾਂ, ਸਲੀਨ ਹੈ ਇਹ, ਸਲੀਨ ਦੇ ਉੱਤੇ ਇਹ ਇੱਕ ਦਬਕੇ ਦਾ ਕੰਮ ਕੀਤਾ ਹੋਇਆ ਹੈ, ਇਹ ਵੀ ਬਹੁਤ ਚੱਲ ਰਹੀ ਹੈ ਅੱਜ ਕੱਲ।
ਲਓ ਜੀ, ਅੱਛਾ, ਇਹਦਾ ਕੀ ਪ੍ਰਾਈਸ ਰੇਂਜ ਹੈ ਜਿਹੜੀ ਆ ਇਹ ਦਿਖਾ ਰਹੇ ਹੋ ਤੁਸੀਂ?
ਇਹ ਹੈ ਜੀ ਇੱਕ ਸੌ ਨੱਬੇ ਔਰ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
ਇਹ ਤੁਸੀਂ ਹੋਲਸੇਲ ਦਾ ਪ੍ਰਾਈਸ ਦੱਸ ਰਹੇ ਹੋ, ਹੋਲਸੇਲ ਦਾ ਪ੍ਰਾਈਸ ਹੈ ਕਿਤੋਂ ਵੀ।
ਹਾਂਜੀ, ਹੋਲਸੇਲ ਦਾ ਪ੍ਰਾਈਸ ਹੈ ਜੀ, ਇਹ ਰਿਟੇਲ ਦਾ ਨਹੀਂ ਹੈਗਾ ਆਪਣਾ। ਹਾਂਜੀ
ਅੱਛਾ, ਇੱਕ ਗੱਲ ਮੈਂ ਤੁਹਾਡੀ ਕਰਦਾ ਜੀ, ਜਿਵੇਂ ਤੁਸੀਂ ਹੁਣ ਮੰਨ ਲਓ ਕਿਹਾ ਵੀ ਆਪਾਂ ਆਨਲਾਈਨ ਭੇਜ ਦਾਂਗੇ, ਆਰਡਰ ਕਰ ਦਾਂਗੇ ਹਨਾ ਜੀ, ਆਨਲਾਈਨ ਕਿੱਥੋਂ ਤੱਕ ਆਰਡਰ ਕਰਦੇ?
ਹਾਂਜੀ ਹਾਂਜੀ ਹਾਂਜੀ,
ਪੂਰੇ ਇੰਡੀਆ 'ਚ ਜਿਹੜਾ ਮਰਜ਼ੀ ਮੰਗਾ ਲੇ।
ਜਿੱਥੋਂ ਮਰਜ਼ੀ ਹੋਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ
ਇਹਦੇ ਵਿੱਚ ਕੀ ਹੈ ਜੀ, ਜੋ ਰੇਟ ਹੈ ਸਾਡਾ ਇਹ ਰੀਜ਼ਨੇਬਲ ਹੈਗਾ, ਅਸੀਂ ਆਪਣਾ ਬਿੱਲ ਬਣਾ ਕੇ ਆਪਣੀ ਪੇਮੈਂਟ ਮੰਗਾ ਲੈਣੀ ਹੈ, ਠੀਕ ਹੈ ਜੀ।
ਜੀ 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 ਜੀ
ਇਸ ਤੋਂ ਬਾਅਦ ਜਿਹੜਾ ਕਿਰਾਇਆ ਜੋ ਵੀ ਲੱਗੂਗਾ ਉਹ ਪਾਰਟੀ ਦਾ ਲੱਗੂਗਾ, ਠੀਕ ਹੈ ਜੀ।
ਜੀ, ਠੀਕ ਹੈ ਜੀ। ਜੀ,
ਭਾਵੇਂ ਉਹ ਲੱਗੇ ਦੋ ਸੌ ਰੁਪਏ, ਭਾਵੇਂ ਲੱਗੇ ਉਹ ਪੰਦਰਾਂ ਸੌ ਰੁਪਏ ਲੱਗੇ, ਭਾਵੇਂ ਜਿੰਨਾ ਮਰਜ਼ੀ, ਕਿਉਂ ਜਿੰਨੀ ਦੂਰ ਜਾਏਗਾ ਮਾਲ ਉਹ ਉਨੀ ਉਹ ਤੁਹਾਨੂੰ ਪਤਾ ਕਿਰਾਇਆ ਵੱਧ ਜਾਂਦਾ ਹੈ, ਠੀਕ ਹੈ ਨਾ।
ਚਾਰ ਸੌ ਪੰਜ ਸੌ ਜੀ, ਉਹਨਾਂ ਕਿਰਾਇਆ ਵੱਧ ਜਾਂਦਾ। ਅੱਛਾ, ਇਹ ਤੇ ਆ ਗਈਆਂ ਨਾਰਮਲ ਇੱਕ ਸੌ ਸੱਤਰ ਅੱਸੀ ਨੱਬੇ ਦੀ ਰੇਂਜ ਦੇ ਵਿੱਚ ਜੀ। ਤੇ ਬਾਕੀ ਜਿਹੜੀਆਂ ਹੁਣ ਇਸ ਤੋਂ ਅੱਗੇ ਜੇ ਆਪਾਂ ਕਹੀਏ ਲੇਡੀਜ਼ ਦੇ ਵਿੱਚ ਹੁਣ ਤੁਸੀਂ ਦਿਖਾ ਰਹੇ ਹੋ ਜਿਵੇਂ ਪਿਓਰ ਚਮੜੇ ਦੇ ਵਿੱਚ ਵਿਖਾਓ ਮੈਨੂੰ ਜਿਹੜੇ ਪੀਸ ਆਉਂਦੇ ਨੇ।
ਹਾਂਜੀ ਹਾਂਜੀ, ਚਮੜੇ ਦੇ ਵਿੱਚ ਵੀ ਹੈ, ਜਿਵੇਂ ਆਹ ਚੀਜ਼ਾਂ ਜਿਵੇਂ ਇਹ ਹੈ ਜੀ, ਆਹ ਲੈਦਰ ਵਾਲੀ ਹੈ ਜੀ, ਆਹ ਦੇਖੋ ਲੈਦਰ ਵਾਲੀ ਜੁੱਤੀਆਂ ਇਹ, ਇਹਦੇ ਉੱਤੇ ਨਾ ਆਹ ਕੰਮ ਕੀਤਾ ਹੋਇਆ ਜੀ, ਟੈਟੂ ਟੂਟੂ ਬਣਾਏ ਹੋਏ ਨੇ ਜੀ ਇਹਦੇ ਵਿੱਚ।
ਲਓ ਜੀ, ਕਰੋ ਚੈੱਕ ਜੀ, ਦਿਖਾਓ। ਹੂੰ, ਅੱਛਾ ਜੀ, ਆ ਲਓ ਜੀ,
ਪਿਛਲੀ ਵਾਰ ਵੀ ਇਹਦੇ ਨਾਲ ਦੀ ਮੈਂ ਦੂਜੀ ਦਿਖਾਈ ਸੀ ਪੇਸਟਿੰਗ ਵਾਲੀ ਉਹ।
ਇਹ ਪਿਓਰ ਚਮੜੇ ਦੇ ਵਿੱਚ ਹੈ ਜੀ, ਐਨ ਇੱਕ ਸੌ ਇੱਕ ਪਰਸੈਂਟ ਗਾਰੰਟੀ।
ਹਾਂਜੀ ਹਾਂ, ਪਿਓਰ, ਹਾਂਜੀ ਹਾਂ, ਇਹ ਵਧੀਆ ਜੁੱਤੀ ਹੈ ਜੀ। ਇਹ ਤਿੰਨ ਸੌ ਰੁਪਏ, ਦੋ ਸੌ ਨੱਬੇ ਰੁਪਏ ਇਸ ਤਰ੍ਹਾਂ ਹੈ ਜੀ, ਕੁਆਲਿਟੀ ਬਹੁਤ ਵਧੀਆ ਇਹ ਵੀ।
ਅੱਛਾ ਜੀ, ਲਓ ਜੀ, ਇਹ ਪਿਓਰ ਜਿਹੜੀ ਆ ਲੈਦਰ ਦੇ ਵਿੱਚ ਹੈ ਬਾਈ ਜੀ ਕਹਿੰਦੇ, ਬਾਕੀ ਦੀ ਵਧੀਆ ਕੁਆਲਿਟੀ ਵਿੱਚ ਕੁਸ਼ਨ ਵਗੈਰਾ ਆ ਦੇਖੋ ਤੁਸੀਂ, ਪ੍ਰੈਸ ਕਰਕੇ ਵਧੀਆ ਲਾਇਆ ਹੋਇਆ ਜੀ, ਪੂਰਾ ਜੰਪ ਹੰਪ ਦਿੰਦਾ ਜੀ। ਲਓ ਜੀ,
ਇਸ ਤੋਂ ਬਾਅਦ ਆ ਇਹਦੇ ਨਾਲ ਦੀਆਂ ਤੁਸੀਂ ਦੇਖੋ, ਇਹਦੇ ਵਿੱਚ ਡਿਜ਼ਾਈਨ ਬਹੁਤ ਹੋਣਗੇ ਆਪਣੇ ਕੋਲ ਜੀ।
ਇਹ ਜੈਂਟਸ ਆ ਗਈਆਂ ਜੀ ਹੁਣ।
ਇਹ ਜੈਂਟਸ ਹੋ ਗਈ ਜੁੱਤੀ ਜੀ, ਆਹ ਜੈਂਟਸ ਜੁੱਤੀ ਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ।
ਲਓ ਜੀ, ਇਹ ਜੈਂਟਸ ਦੀਆਂ ਵੀਰਾਂ ਵਾਸਤੇ ਆ ਗਈਆਂ ਜੀ। ਇਹ ਪਿਓਰ, ਇਹ ਪਿਓਰ ਦੇ ਵਿੱਚ ਹੈ ਕਿਵੇਂ?
ਪਿਓਰ ਲੈਦਰ ਹੈ ਜੀ, ਅੱਛੀ ਕੁਆਲਿਟੀ ਦੇ, ਅੰਦਰ ਬਾਹਰ ਸਾਰਾ ਲੈਦਰ ਲੱਗਿਆ ਜੀ, ਕੁਆਲਿਟੀ ਬਹੁਤ ਵਧੀਆ ਜੀ।
ਅੱਛਾ ਜੀ, ਹੂੰ, ਲਓ ਜੀ, ਆਹ ਕਰੋ ਚੈੱਕ ਤੁਸੀਂ ਆਹ ਸਾਰੀਆਂ
ਇਹਦੇ ਵਿੱਚ ਜੇਕਰ ਤੁਸੀਂ ਸ਼ੇਰਵਾਨੀ ਵਾਲੀ ਕਹੋਗੇ, ਸ਼ੇਰਵਾਨੀ ਵਾਲੀ ਵੀ ਦਿਖਾ ਦਾਂਗੇ।
ਜੀ। ਜੀ ਜੀ,
ਜੇ ਇਸ ਟਾਈਪ ਦੀ ਜਰੀ ਵਾਲੀ ਚਾਹੀਦੀ ਤੁਹਾਨੂੰ ਜਰੀ ਵਾਲੀ ਵੀ ਦਿਖਾ ਦਾਂਗੇ। ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਹੁਤ ਹੈਗੇ ਹੈ।
ਅੱਛਾ, ਕਿੰਨੇ ਤੋਂ ਸ਼ੁਰੂ ਹੋਈ ਨੇ ਜਿਹੜੀਆਂ ਤੁਸੀਂ ਦਿਖਾਈਆਂ ਨੇ ਸਾਰੀਆਂ ਜੀ?
ਇਹ ਜਿਹੜੀ ਹੈ ਜੀ ਹੋਲਸੇਲ ਪ੍ਰਾਈਸ ਇਹਦਾ ਜੀ ਚਾਰ ਸੌ ਤੀਹ, ਚਾਰ ਸੌ ਚਾਲੀ, ਚਾਰ ਸੌ ਪੰਜਾਹ ਰੁਪਏ ਇਸ ਤਰੀਕੇ ਹੈ ਜੀ।
ਸਾਢੇ ਚਾਰ ਸੌ ਤੱਕ ਮਤਲਬ ਵਧੀਆ ਆ ਜਾਂਦੀ ਹੈ, ਪਿਓਰ ਵਧੀਆ ਜਿਹੜੀ ਉਹ ਸਟਾਰਟ ਹੈ
ਸਾਢੇ ਚਾਰ ਸੌ ਰੁਪਏ ਤੱਕ ਜੈਂਟਸ ਲੈਦਰ ਦੀ ਜਿਹੜੀ ਜੁੱਤੀ ਹੈ, ਹੋਲਸੇਲ ਦਾ ਪ੍ਰਾਈਸ ਸਾਢੇ ਚਾਰ ਸੌ ਰੁਪਏ ਹੈ ਇਹਨਾਂ ਦਾ ਤਕਰੀਬਨ।
ਚਾਰ ਸੌ ਤੀਹ ਚਾਲੀ ਤੋਂ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਆ ਗਈਆਂ।
ਇਸ ਤੋਂ ਇਲਾਵਾ ਵੀ ਆਪਣੇ ਕੋਲ ਜਿਵੇਂ ਕੋਈ ਪਲੇਨ ਮੰਗਦਾ ਹੈ, ਜਿਵੇਂ ਕੋਈ ਪਲੇਨ ਜੁੱਤੀ ਮੰਗਦਾ ਹੈ, ਆਪਣੇ ਕੋਲ ਇਹ ਵੀ ਹੈਗੀ ਜੀ ਦੋ ਸੌ ਸੱਤਰ ਅੱਸੀ ਰੁਪਏ ਤੱਕ ਦੀ, ਦੋ ਸੌ।
ਆ ਜਾਓ ਜੀ। ਜੀ ਜੀ ਜੀ, ਇਹ ਨਾਰਮਲ ਚ ਆ ਕੇ ਚਮੜੇ ਚ?
ਹਾਂਜੀ, ਚਮੜੇ ਦੀ ਹੈ ਜੀ।
ਅੱਛਾ ਜੀ, ਇਹ ਦੋ ਸੌ ਸੱਤਰ ਤੋਂ,
ਹਾਂਜੀ ਹਾਂ, ਇਹ ਵੀ ਹਾਂਜੀ ਦੋ ਸੌ ਅੱਸੀ ਰੁਪਏ, ਦੋ ਸੌ ਨੱਬੇ ਰੁਪਏ, ਤਿੰਨ ਸੌ ਰੁਪਏ ਤੱਕ।
ਲਓ ਜੀ, ਦੋ ਸੌ ਸੱਤਰ ਅੱਸੀ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਇਹ।
ਹਾਂਜੀ,
ਇਹ ਪਲੇਨ ਦੇ ਵਿੱਚ। ਅੱਛਾ, ਇਹ ਚ ਕਲਰ ਕਿਹੜੇ ਕਿਹੜੇ ਅਵੇਲੇਬਲ ਹੈਗੇ ਸਾਰੇ ਜੀ?
ਇਹਦੇ ਵਿੱਚ ਜੀ ਕਾਲਾ ਤੇ ਬਰਾਊਨ ਜ਼ਿਆਦਾ ਚੱਲਦਾ ਹੈ ਜੀ, ਕਾਲਾ ਤੇ ਬਰਾਊਨ ਜ਼ਿਆਦਾ ਹੀ ਬਣਵਾਉਂਦੇ ਆ ਜੀ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ, ਆਹ ਬਰਾਊਨ ਆ ਗਿਆ ਜੀ ਕਲਰ।
ਇਸ ਤੋਂ ਇਲਾਵਾ ਇਹਦੇ ਨਾਲ ਦੀ ਇਸ ਤੋਂ ਹੋਰ ਇਸ ਤੋਂ ਜੇਕਰ ਵਧੀਆ ਕੁਆਲਿਟੀ ਚਾਹੀਦੀ ਹੈ ਥੋੜੀ, ਤਾਂ ਇਹ ਚੀਜ਼ ਮਿਲੂਗੀ ਜੀ।
ਜੀ ਜੀ, ਲਓ ਜੀ, ਕਰੋ ਚੈੱਕ।
ਇਹ ਵੀ ਬਹੁਤ ਵਧੀਆ ਹੈ, ਇਹ ਵੀ ਸਾਢੇ ਕੁ ਚਾਰ ਸੌ ਰੁਪਏ ਦੀ ਰੇਂਜ 'ਚ ਹੈ ਜੀ। ਇਹਦੇ ਵਿੱਚ ਕਲਰ ਤੁਹਾਨੂੰ ਕਾਲਾ, ਬਰਾਊਨ, ਟੈਨ ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ ਜੀ।
ਅੱਛਾ ਜੀ, ਆਹ ਦੇਖੋ, ਮਾੜਾ ਜਿਹਾ ਨੇੜੇ ਲੈ ਆਇਓ। ਆਹ ਦੇਖੋ, ਆਹ ਸਾਰੇ ਇਹਨਾਂ ਕੋਲ ਆਹ ਸਮਾਨ ਆ ਜਿਹੜਾ ਲੇਡੀਜ਼ ਦੀਆਂ ਜਿਹੜੀਆਂ ਜੁੱਤੀਆਂ ਨੇ, ਇਹ ਰੈਡੀ ਨੇ ਬਿਲਕੁਲ ਜੀ। ਤੇ ਤੁਸੀਂ ਮਤਲਬ ਇਹ ਮਤਲਬ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਆਣ ਕੇ ਵੀ ਇੱਥੇ ਜਿਹੜਾ ਵਾ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਜਰੀ ਦੀਆਂ ਹਨਾ, ਆਹ ਜਰੀ ਕਹਿੰਦੇ ਤੁਸੀਂ ਜਿਹੜਾ ਉੱਪਰ ਇਹਦਾ ਲੱਗਿਆ ਹੋਇਆ ਜੀ, ਆਹ ਦੇਖੋ ਜੀ ਜਰੀ ਦੀਆਂ।
ਹਾਂਜੀ ਹਾਂਜੀ ਹਾਂ, ਇਹ ਜਰੀ ਦਾ ਕੰਮ ਕੀਤਾ ਹੋਇਆ ਜੀ। ਆਹ ਵੈਲਵਟ ਦੇ ਉੱਤੇ ਜਰੀ ਦਾ ਕੰਮ ਕੀਤਾ ਹੋਇਆ ਜੀ। ਇਸ ਤਰੀਕੇ ਤੁਹਾਨੂੰ ਡਿਜ਼ਾਈਨ ਅੱਡ ਅੱਡ ਦੇ ਦਾਂਗੇ, ਬਹੁਤ ਡਿਜ਼ਾਈਨ ਨੇ ਆਪਣੇ ਕੋਲ।
ਅੱਛਾ ਜੀ, ਲਓ ਜੀ, ਚੈੱਕ ਕਰੋ
ਜੈਂਟਸ ਦੇ ਵਿੱਚ ਵੀ ਬਹੁਤ ਡਿਜ਼ਾਈਨ ਨੇ ਜੀ, ਲੇਡੀਜ਼ ਦੇ ਲਈ ਵੀ ਬਹੁਤ ਡਿਜ਼ਾਈਨ ਆਪਣੇ ਕੋਲ ਔਰ ਬੱਚਿਆਂ ਦੇ ਲਈ ਵੀ ਆਪਣੇ ਕੋਲ ਬਹੁਤ ਡਿਜ਼ਾਈਨ ਨੇ।
ਜੀ। ਜੀ,
ਇਸ ਤੋਂ ਇਲਾਵਾ ਆਪਣੇ ਕੋਲ ਇੱਧਰ ਵੀ ਦੇਖੋ ਤੁਸੀਂ, ਜਿਵੇਂ ਹੀਲ ਵਾਲਾ ਕੋਈ ਸਲੀਪਰ ਚਾਹੀਦਾ ਕਿਸੇ ਨੂੰ, ਅੱਜ ਕੱਲ ਅੱਜ ਕੱਲ ਹੀਲ ਵਾਲੇ ਸਲੀਪਰ, ਅੱਜ ਕੱਲ ਹਾਂਜੀ ਹੀਲ ਵਾਲੇ ਸਲੀਪਰ ਵਗੈਰਾ ਕਹਿੰਦੇ ਆ, ਤਾਂ ਇਹ ਵੀ ਆਪਣੇ ਕੋਲ ਬਹੁਤ ਆਏ ਹੋਏ ਨੇ ਜੀ।
ਆ ਜਾਓ। ਆਹ ਹਾ ਹਾ, ਆਹ ਆਈਟਮ ਅੱਡ ਹੈ ਜੀ ਬਿਲਕੁਲ। ਆਹ ਦਿਖਾਓ ਨੇੜਿਓਂ, ਇਹ ਹੀਲ ਵਾਲੇ। ਅੱਛਾ ਜੀ, ਇਹ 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 ਕੀ ਪ੍ਰਾਈਸ ਰੇਂਜ ਤੋਂ ਸ਼ੁਰੂ ਹੋ ਜਾਂਦੇ ਤੇ ਕਿਹੜੇ ਸਾਈਜ਼ ਤੋਂ ਸ਼ੁਰੂ ਹੋ ਜਾਂਦੇ ਜੀ?
ਠੀਕ ਹੈ ਜੀ। ਇਹ ਦੋ ਸੌ ਵੀਹ ਰੁਪਏ, ਦੋ ਸੌ ਦਸ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ ਔਰ ਛੇ ਛੇ ਜੋੜੀਆਂ ਦਾ ਸੈੱਟ ਹੈ ਜੀ ਇਹ।
ਜੀ, ਆਹ ਚੈੱਕ ਕਰੋ ਜੀ। ਜੀ, ਅੱਛਾ, ਹੋਲਸੇਲ ਰੇਟ ਜੀ ਇਹਨਾਂ ਦਾ?
ਠੀਕ ਹੈ ਜੀ। ਹਾਂਜੀ ਹਾਂ, ਹੋਲਸੇਲ ਰੇਟ ਦੋ ਸੌ ਦਸ ਦੋ ਸੌ ਵੀਹ ਰੁਪਏ ਦੀ ਰੇਂਜ ਦੇ ਵਿੱਚ ਹੈਗੀ ਹੈ।
ਠੀਕ ਹੈ ਜੀ।
ਇਸ ਤੋਂ ਇਲਾਵਾ ਪਿਛਲੀ ਵਾਰ ਆਪਾਂ ਇਹਦੇ ਨਾਲ ਦੀ ਵੀ ਜੁੱਤੀਆਂ ਦਿਖਾਈਆਂ ਸੀਗੀਆਂ, ਇਹ ਵੀ ਬਹੁਤ ਵਧੀਆ ਕੁਆਲਿਟੀ ਦੀ ਜੁੱਤੀ ਹੈ ਜੀ, ਅੱਛੀ ਕੁਆਲਿਟੀ ਦੀ ਜੁੱਤੀ ਜੀ।
ਹੂੰ, ਲਓ ਜੀ, ਲਿਆਓ ਨੇੜੇ ਦਿਖਾਓ ਜੀ, ਕਰਾਓ ਚੈੱਕ।
ਇਹਦੀ ਡਿਮਾਂਡ ਪਿਛਲੀ ਵਾਰ ਆਪਾਂ ਜਦੋਂ ਦਿਖਾਈ ਸੀ ਵੀਡੀਓ 'ਚ, ਇਹਦੀ ਡਿਮਾਂਡ ਬਹੁਤ ਆਈ ਸੀ ਆਪਣੇ ਕੋਲ।
ਬਿਲਕੁਲ ਜੀ। ਅੱਛਾ ਜੀ, ਅੱਛਾ ਜੀ। ਲਓ ਜੀ, ਇਹ ਆਪਣੀ ਪਿਛਲੀ ਵੀਡੀਓ 'ਚ ਇਸ ਜੁੱਤੀ ਦੀ ਡਿਮਾਂਡ ਇਸ ਟਾਈਪ ਦੀ ਬਹੁਤ ਹੋਈ ਸੀਗੀ ਤੇ ਸ਼ਾਇਦ ਇਸ ਵਾਰ ਵੀ ਕਾਫੀ ਹੋਵੇ।
ਹਾਂਜੀ ਹਾਂ।
ਬਾਕੀ ਤੁਸੀਂ ਵੀਡੀਓ ਦੇਖ ਕੇ ਇਹਨਾਂ ਨੂੰ ਫੋਨ ਕਰ ਲਿਓ ਤੇ ਦੂਰ ਦੂਰ ਤੱਕ ਆਪਣੀ ਵੀਡੀਓ ਜਾਂਦੀ ਹੈ, ਤੁਸੀਂ ਸਾਰੇ ਦੇਖਦੇ ਹੋ, ਇੰਜੋਏ ਕਰਦੇ ਹੋ।
ਇਸ ਤੋਂ ਇਲਾਵਾ ਜਿਵੇਂ ਜੈਂਟਸ ਸ਼ੇਰਵਾਨੀ ਵਗੈਰਾ ਟਾਈਪ ਦੀ ਜੁੱਤੀਆਂ ਹੈ, ਇਹ ਵੀ ਨੇ ਆਪਣੇ ਕੋਲ।
ਹੂੰ, ਲਓ ਜੀ, ਆਹ ਚੈੱਕ ਕਰੋ ਜੀ, ਇਹ ਸ਼ੇਰਵਾਨੀ ਵਾਲੀਆਂ।
ਠੀਕ ਹੈ ਜੀ। ਇਸ ਟਾਈਪ ਦੀ ਕਹਿੰਦੇ ਹੋ ਆ, ਉੱਪਰ ਦਬਕੇ ਕੰਮ ਵਾਲੀ ਕਹੋਗੇ, ਦਬਕੇ ਕੰਮ ਦੇ ਵਿੱਚ ਵੀ ਤੁਹਾਨੂੰ
ਇਹ ਇਹ ਤਾਂ ਨਾਰਮਲ ਹੋਣਗੀਆਂ ਰੇਟ, ਕਿਉਂਕਿ ਇੱਕ ਵਾਰੀ ਯੂਜ਼ ਹੁੰਦੀ ਹੈ ਨਾ, ਸਿੰਗਲ ਯੂਜ਼ ਵਾਲੀ ਹੁੰਦੀ ਹੈ।
ਨਹੀਂ, ਲੇਕਿਨ ਇਹ ਕੁਆਲਿਟੀ ਬਹੁਤ ਵਧੀਆ ਸਰ। ਇਹ ਇਹ ਨਹੀਂ ਹੈ ਵੀ ਸਿੰਗਲ ਯੂਜ਼ ਵਾਲੀਆਂ, ਇਹ ਤਾਂ ਤੁਸੀਂ ਬਾਅਦ ਵਿੱਚ ਪਾ ਸਕਦੇ ਹੋ, ਬਹੁਤ ਵਧੀਆ ਜੁੱਤੀਆਂ ਇਹ।
ਅੱਛਾ ਜੀ, ਅੱਛਾ ਜੀ, ਹੂੰ, ਅੱਛਾ ਅੱਛਾ ਜੀ,
ਇਹਦੀ ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ।
ਜੀ,
ਇਹ ਜੁੱਤੀਆਂ ਜੀ ਸਾਢੇ ਤਿੰਨ ਸੌ, ਚਾਰ ਸੌ, ਇਹ ਇਸ ਟਾਈਪ ਦੀ ਹੈ। ਇਹ ਦਬਕੇ ਵਾਲੀ ਜਿਹੜੀ ਜਿਹਦੇ ਉੱਤੇ ਹੱਥ ਦਾ ਕੰਮ ਕੀਤਾ ਉਹ ਵਾਲੀਆਂ।
ਅੱਛਾ ਜੀ, ਜੀ ਜੀ, ਹੂੰ, ਵਾਕਈ ਜੀ।
ਠੀਕ ਹੈ ਜੀ। ਤੇ ਜਿਹੜੀ ਦੂਜੀ ਹੈ ਇਹਦੇ ਨਾਲ ਦੀ, ਇਹ ਤੁਹਾਨੂੰ ਲੱਗ ਜੂਗੀ ਦੋ ਸੌ ਵੀਹ ਦੋ ਸੌ ਤੀਹ ਰੁਪਏ ਦੀ।
ਦੋ ਸੌ ਵੀਹ ਤੀਹ ਦੀ ਰੇਂਜ 'ਚ ਜੀ ਆਹ ਵਾਲੀ, ਕਰੋ ਚੈੱਕ।
ਹਾਂਜੀ
ਅੱਛਾ, ਇੱਕ ਆਹ ਬੜਾ ਵਧੀਆ ਮੈਨੂੰ ਲੱਗਿਆ ਤੁਹਾਡਾ, ਆਹ ਜਿਹੜੀਆਂ ਲੱਗੀਆਂ ਇਹ ਸੇਮ ਉਹਦੇ ਨਾਲ ਦੀਆਂ ਨੇ ਜਿਹੜੀਆਂ ਤੁਸੀਂ ਦਿਖਾਈਆਂ ਨੇ?
ਹਾਂਜੀ, ਇਹ ਛੋਟੀ ਹੀਲ ਦੀ ਹੈ।
ਲਓ ਜੀ,
ਕਈਆਂ ਨੂੰ ਛੋਟੀ ਹੀਲ ਸਮਝ ਆਉਂਦੀ, ਅਗਲਾ ਕਹਿੰਦਾ ਵੱਡੀ ਹੀਲ ਨਹੀਂ ਪਾਣੀ, ਜਿਵੇਂ ਇਹ ਵੱਡੀ ਹੀਲ ਹੈ।
ਜੀ, ਆਹ ਦੇਖੋ ਜੀ, ਇਹ ਫਲੈਟ ਚ ਆ ਗਈ ਸਿੱਧੀ।
ਹਾਂਜੀ ਹਾਂ, ਜਿਵੇਂ ਕੋਈ ਕਹਿੰਦਾ ਵੀ ਵੱਡੀ ਹੀਲ ਨਹੀਂ ਚਾਹੀਦੀ, ਤਾਂ ਇਹ ਛੋਟੀ ਹੀਲ ਦੀ ਬਣਾਈ ਗਈ ਹੈ।
ਹੂੰ,
ਇਹ ਵੀ ਬਹੁਤ ਵਧੀਆ ਜੁੱਤੀ ਹੈ ਜੀ, ਨਾਲ ਕੰਫਰਟ ਬਹੁਤ ਹੈਗੀ ਹੈ ਜੀ।
ਲਓ ਜੀ, ਹੂੰ, ਆਹ ਦੇਖੋ, ਆਹ ਆ ਗਈ ਹੀਲ ਵਾਲੀ, ਇਹਦੇ 'ਚ ਦੂਜਾ ਜਿਹੜਾ ਆਰਟੀਕਲ ਆ ਗਿਆ ਜੀ ਆਹ ਵਾਲਾ, ਇਹ ਹੈਗਾ ਹੀਲ ਤੋਂ ਬਗੈਰ ਵਾਲਾ। ਠੀਕ ਹੈ ਜੀ। ਅੱਛਾ, ਇੱਕ ਗੱਲ ਬਾਈ ਜੀ ਮੈਨੂੰ ਦੱਸੋ, ਜਿਵੇਂ ਹੁਣ ਆਰਡਰ ਆਪਾਂ ਨੂੰ ਆਉਂਦਾ ਹੈ, ਜਿਵੇਂ ਕਿਸੇ ਨੇ ਕਰਨਾ ਹੈ, ਬੱਚਿਆਂ ਵਾਲਾ ਇਕੱਲੇ ਵਾਲਾ ਕਰੇ ਕਿ ਜਾਂ ਮਿਕਸ ਕਰ ਸਕਦਾ? ਜੇ ਇਕੱਲੇ ਬੱਚਿਆਂ ਵਾਲੇ, ਜਿਹੜੇ ਇਕੱਲੇ ਵੀ?
ਮਿਕਸ ਕਰ ਸਕਦਾ ਜੀ, ਨਹੀਂ ਨਹੀਂ, ਮਿਕਸ ਕਰ ਸਕਦਾ ਹੈ।
ਜੀ,
ਉਹ ਆਪਣੇ ਫੋਨ ਤੇ ਆਪਾਂ ਨੂੰ ਮੈਨੂੰ ਕਾਲ ਕਰਨ, ਠੀਕ ਹੈ ਜੀ।
ਹਾਂਜੀ
ਉਸ ਤੋਂ ਬਾਅਦ WhatsApp ਤੇ ਉਹਨੂੰ ਸਾਰੇ ਡਿਜ਼ਾਈਨ ਜਿਹੜੇ ਜਿਸ ਟਾਈਮ ਹਾਜ਼ਰ ਹੋਣਗੇ ਉਹ ਮੈਂ ਫੋਟੋ ਪਾ ਦੂੰਗਾ ਉਹਨਾਂ ਨੂੰ ਜੀ, ਨਾਲ ਰੇਟ ਲਿਖ ਦੂੰਗਾ ਜੀ।
ਜੀ, ਆ ਨੇੜੇ ਦਿਖਾਓ ਜੀ। ਜੀ ਜੀ ਜੀ,
ਉਸ ਤੋਂ ਬਾਅਦ ਉਹ ਮੈਨੂੰ ਸਿਲੈਕਟ ਕਰਕੇ ਦੱਸ ਦੇਣ, ਠੀਕ ਹੈ।
ਠੀਕ ਹੈ ਜੀ। ਜੀ ਜੀ,
ਉਹ ਸਾਰਾ ਮਾਲ ਕੱਢ ਕੇ ਉਹਨਾਂ ਦਾ ਬਿੱਲ ਬਣਾ ਕੇ ਭੇਜ ਦੂੰਗਾ, ਉਹ ਮੈਨੂੰ ਪੇਮੈਂਟ ਕਰਨਗੇ।
ਠੀਕ ਹੈ ਜੀ, ਬਿਲਕੁਲ ਜੀ।
ਉਹ ਜਿਸ ਤਰ੍ਹਾਂ ਚਾਹੁੰਦੇ ਟਰਾਂਸਪੋਰਟ ਤੇ ਕਹੋਗੇ, ਜਿਵੇਂ ਦੂਰ ਹੁੰਦਾ ਟਰਾਂਸਪੋਰਟ ਤੇ ਹੀ ਜਾਂਦਾ ਹੈ, ਤਾਂ ਆਪਾਂ ਟਰਾਂਸਪੋਰਟ ਤੇ ਭੇਜ ਦਾਂਗੇ।
ਜੀ ਜੀ ਜੀ, ਨਹੀਂ ਠੀਕ ਹੈ ਜੀ।
ਨੇੜੇ ਤੇੜੇ ਹੁੰਦਾ ਉਹ ਬੱਸਾਂ ਰਾਹੀਂ ਪਹੁੰਚ ਜਾਂਦਾ ਹੈਗਾ, ਉਸੇ ਸੇਮ ਡੇ ਪਹੁੰਚ ਜਾਂਦਾ ਹੈਗਾ ਮਾਲ।
ਹੂੰ, ਠੀਕ ਹੈ। ਆਹ ਦੇਖੋ ਜੀ, ਇਹ ਇਹਦਾ ਕਿਵੇਂ ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹ ਜੀ ਦੋ ਸੌ ਅੱਸੀ ਰੁਪਏ ਦੀ ਹੈ ਜੀ। ਕੁਆਲਿਟੀ ਇਹਦੀ ਵੀ ਬਹੁਤ ਵਧੀਆ, ਪਿਓਰ ਲੈਦਰ ਦੀ ਜੁੱਤੀ ਹੈ ਜੀ।
ਅੱਛਾ ਜੀ, ਸਾਈਜ਼ ਸਾਰੇ ਅਵੇਲੇਬਲ ਨੇ ਇਹਦੇ ਜੀ ਲੇਡੀਜ਼ ਦੇ?
ਹਾਂਜੀ, ਸਾਈਜ਼ ਸਾਰੇ ਹੁੰਦੇ ਹੈ ਜੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ ਸਾਰੇ ਸਾਈਜ਼ ਹੁੰਦੇ ਜੀ।
ਲਓ ਜੀ, ਹੂੰ,
ਨਾ ਅੱਛੀ ਕੁਆਲਿਟੀ ਦੀ ਪਿਓਰ ਲੈਦਰ ਦੀ ਜੁੱਤੀ ਜੀ, ਅੰਦਰ ਡਬਲ ਕੁਸ਼ਨ ਹੈ ਜੀ।
ਲਓ ਜੀ, ਜੈਨੂਅਨ ਲੈਦਰ ਦਾ ਟੈਗ ਲੱਗਾ ਜੀ।
ਹਾਂਜੀ ਹਾਂ ਹਾਂ, ਵਧੀਆ ਜੁੱਤੀ ਹੈ ਜੀ, ਅੱਛੀ ਕੁਆਲਿਟੀ ਦਵਾਂਗੇ ਜੀ।
ਕਰੋ ਚੈੱਕ। ਅੱਛਾ, ਇਹ ਵੀ ਇਹੀ ਸੇਮ ਰੇਟ ਹੈ ਜੀ?
ਹਾਂਜੀ ਹਾਂਜੀ, ਇਹ ਸਾਰੇ ਉਹੀ ਸੇਮ ਰੇਟ ਦੀ ਹੈ ਜੀ। ਇਸ ਤੋਂ ਇਲਾਵਾ ਵੀ ਆਪਣੇ ਕੋਲ ਬਹੁਤ ਸਾਰੇ ਡਿਜ਼ਾਈਨਿੰਗ ਨੇ ਜੀ, ਡਿਜ਼ਾਈਨਿੰਗ ਬਹੁਤ ਹੈਗੀ ਹੈ।
ਆ ਜਾਓ ਜੀ, ਪਿੱਛੇ ਜਾਂਦੇ ਹੁਣ ਇਹਨਾਂ ਦੇ ਸਟੋਰ ਦੇ ਵਿੱਚ ਵੀ, ਇਹਨਾਂ ਦਾ ਗੋਡਾਊਨ ਕਹਿ ਲਓ ਤੁਸੀਂ, ਜਿੱਥੇ ਬਹੁਤ ਸਾਰੀਆਂ ਇਹਨਾਂ ਕੋਲ ਬਲਕ ਦੇ ਵਿੱਚ ਨੇ ਜੀ। ਆਹ ਚੈੱਕ ਕਰੋ ਸਾਹਮਣੇ ਜੀ। ਬਾਕੀ ਆਹ ਦੇਖੋ, ਕੰਮ ਲਾਈਵ ਚੱਲ ਰਿਹਾ ਜੀ ਬਾਈ, ਜਿਹੜੀਆਂ ਹੈਂਡਮੇਡ ਤਿਆਰ ਕਰ ਰਿਹਾ ਜੀ।
ਆ ਜਿਵੇਂ ਪੋਲਿਸ਼ ਵਾਲੀ ਬੇਲੀ ਬੂਲੀ ਕਹਿੰਦੇ ਹੋ, ਇਹਦੇ ਨਾਲ ਦੀਆਂ, ਇਹ ਟੈਟੂ ਟੂਟੂ ਵਾਲੀ ਹੈ, ਇਹਦੇ ਨਾਲ ਦੀਆਂ ਆਪਣੇ ਕੋਲ ਇਸ 'ਚ ਵੀ ਬਹੁਤ ਡਿਜ਼ਾਈਨ ਨੇ ਜੀ।
ਲਓ ਜੀ। ਹਾਂਜੀ ਜੀ ਜੀ।
ਇਹਦੇ ਆਪ ਦੀ ਬਣਦੀਆਂ ਜੁੱਤੀਆਂ ਸਾਰੀਆਂ ਅੱਛੀ ਕੁਆਲਿਟੀ ਦੀ ਜੁੱਤੀਆਂ ਹੈਗੀਆਂ। ਇਸ
ਅੱਛਾ, ਜਿਹੜੀਆਂ ਤੁਸੀਂ ਅੱਗੇ ਦਿਖਾਈਆਂ ਮੈਨੂੰ ਸਾਰੀਆਂ, ਉਹ ਤੁਸੀਂ ਆਪ ਤਿਆਰ ਕਰਾਉਂਦੇ ਹੋ?
ਇਹ ਸਾਰੇ ਆਪਣੇ ਕੋਲ ਹੀ ਤਿਆਰ ਹੁੰਦਾ ਜੀ, ਆਪਣੇ ਕੋਲ ਮਟੀਰੀਅਲ ਵੀ ਸਾਰਾ ਆਪਣਾ ਆਪਣੇ ਕੋਲ ਹੀ ਪਿਆ ਹੈਗਾ।
ਅੱਛਾ, ਆਹ ਦੇਖੋ ਜੀ, ਮਟੀਰੀਅਲ ਸਾਰਾ ਪਿਆ ਇਹਨਾਂ ਕੋਲ।
ਆਹ ਦੇਖੋ ਸਾਰੀ ਜੁੱਤੀਆਂ ਸਭ ਕੁਝ ਪਿਆ ਹੈਗਾ। ਇਸ ਤੋਂ ਇਲਾਵਾ ਸ਼ੇਰਵਾਨੀ ਵਾਲੀ ਜੁੱਤੀ ਹੈ, ਉਹ ਵੀ ਆਪਣੇ ਕੋਲ ਵਧੀਆ ਕੁਆਲਿਟੀ ਹੈ।
ਹੂੰ ਆਹ ਲਓ ਜੀ, ਕਰੋ ਚੈੱਕ ਸ਼ੇਰਵਾਨੀ ਵਾਲੀਆਂ
ਹਾਂਜੀ ਹਾਂ, ਇਹ ਹੈ ਜਿਹੜੀ ਤੁਸੀਂ ਕਹੇ ਸੀ ਨਾ, ਜਿਹੜੀ ਵਨ ਟਾਈਮ ਪਹਿਨਦੇ ਜੁੱਤੀ, ਉਹ ਇਹ ਵਾਲੀ ਜੁੱਤੀ ਹੈ ਜੀ।
ਜੀ। ਅੱਛਾ, ਇਹ ਵਨ ਟਾਈਮ ਯੂਜ਼ ਵਾਲੀ ਜੁੱਤੀ ਹੈ ਜੀ ਸ਼ੇਰਵਾਨੀ ਵਾਲੀ ਜੀ।
ਹਾਂ, ਲੇਕਿਨ ਇਹ ਵਧੀਆ ਜੁੱਤੀ ਹੁੰਦੀ ਹੈ, ਕਿਉਂ ਭਾਵੇਂ ਜੁੱਤੀ ਜਿੰਨੀ ਉਹ ਸ਼ੇਰਵਾਨੀ ਜਿੰਨੀ ਮਰਜ਼ੀ ਤੁਸੀਂ ਮਹਿੰਗੀ ਲੈ ਲਓ, ਜਦ ਤੱਕ ਇਹ ਜੁੱਤੀ ਨਹੀਂ ਪਾਓਗੇ ਤਾਂ ਜਚੇਗੀ ਨਹੀਂ।
ਹੂੰ ਫੱਬ ਨਹੀਂ ਮੰਨੀ ਉਹਨਾਂ ਚਿਰ, ਫੱਬਦਾ ਨਹੀਂ ਬੰਦਾ, ਜੱਚਦਾ ਨਹੀਂ, ਹਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਜੁੱਤੀ ਇਹ ਬਹੁਤ ਵਧੀਆ ਜੁੱਤੀ ਹੈ ਜੀ ਆਪਣੇ ਕੋਲ, ਇਹਦੇ ਵਿੱਚ ਵੀ ਰੰਗ ਕੁਆਲਿਟੀ ਤੁਹਾਨੂੰ ਬਹੁਤ ਦੇ ਦਾਂਗੇ ਜੀ।
ਹੂੰ ਜੀ ਜੀ। ਕੀ ਪ੍ਰਾਈਸ ਰਹਿੰਦਾ ਇਹਦਾ ਜੀ
ਇਹ ਸਾਰੀਆਂ ਜੀ ਤਕਰੀਬਨ ਦੋ ਸੌ ਰੁਪਏ ਦੇ ਰੇਂਜ ਦੇ ਵਿੱਚ ਹੀ ਹੈ ਜੀ ਸਾਰੀਆਂ ਜੁੱਤੀਆਂ ਹੋਲਸੇਲ ਵਾਸਤੇ ਜੀ।
ਹੋਲਸੇਲ ਵਾਸਤੇ? ਠੀਕ ਹੈ ਜੀ। ਤੇ ਰਿਟੇਲ ਵਾਲਿਆਂ ਨੂੰ ਵੀ ਕੋਈ ਰੇਟ ਦੱਸ ਦਿਓ ਮਾੜਾ ਮੋਟਾ ਕਿ ਆਉਣ ਤੇ।
ਕੋਈ ਇਹ ਹੈ ਜੀ, ਨਹੀਂ ਉਹ ਆਉਣ ਤੇ ਹੈ ਜੀ, ਇਹ ਹੈ ਜੀ ਹਰ ਵੇਲੇ ਦਾ ਡਿਜ਼ਾਈਨ ਅੱਡ ਅੱਡ ਹੁੰਦੇ ਆ, ਕੁਆਲਿਟੀ ਬਹੁਤ ਆਪਣੇ ਕੋਲ, ਠੀਕ ਹੈ ਨਾ।
ਠੀਕ ਹੈ ਜੀ। ਹੂੰ ਵੀਡੀਓ 'ਚ ਬੰਦਾ ਹੋਰ ਕੁਝ ਦੇਖ ਕੇ ਆਵੇ, ਉਹਨੇ ਚਿਰ ਨੂੰ ਮਿਲੇ ਨਾ, ਫਿਰ ਰੇਟ ਕੰਪੈਰੀਜ਼ਨ ਕਰਨਾ ਹਨਾ ਥੋੜਾ ਔਖਾ ਹੋ ਜਾਂਦਾ
ਹਾਂਜੀ ਹਾਂਜੀ ਹਾਂ, ਬਿਲਕੁਲ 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 ਬਿਲਕੁਲ। ਕਈ ਵਾਰੀ ਕੀ ਹੁੰਦਾ, ਗਾਹਕ ਇਹ ਸੋਚਦਾ ਕਿ ਵੀ ਮੈਂ ਇਹਦੇ ਵਿੱਚ ਦੇਖੀ ਕੀ ਚੀਜ਼ ਸੀ, ਤੁਸੀਂ ਭੇਜੀ ਕੀ ਚੀਜ਼ ਹੈ।
ਜੀ। ਬਿਲਕੁਲ ਜੀ।
ਤਾਂ ਇਸ ਕਰਕੇ ਅਸੀਂ ਪਹਿਲਾਂ ਗਾਹਕ ਨੂੰ ਇਹ ਕਹਿੰਦੇ ਚੰਗੀ ਤਰੀਕੇ ਪਹਿਲਾਂ ਦੇਖ ਲਓ, ਉਸ ਤੋਂ ਬਾਅਦ ਹੀ ਆਪਾਂ ਨੂੰ ਆਰਡਰ ਦਿਓ ਤੁਸੀਂ, ਲੇਕਿਨ ਅਸੀਂ ਕੁਆਲਿਟੀ ਵਧੀਆ ਹੀ ਦੇਵਾਂਗੇ ਚੰਗੀ ਤਰੀਕੇ।
ਨਹੀਂ ਨਹੀਂ ਠੀਕ ਹੈ ਜੀ, ਬਿਲਕੁਲ। ਨਹੀਂ ਨਹੀਂ ਠੀਕ ਹੈ। ਕੁਆਲਿਟੀ ਕੁਆਲਿਟੀ ਕਰਕੇ ਤੁਹਾਡੇ ਕੋਲ ਪਹਿਲਾਂ ਕਸਟਮਰ ਆਏ ਤੇ ਹੁਣ ਫਿਰ ਦੁਬਾਰੇ ਆਹ ਦੇਖੋ ਜੀ, ਆਹ ਸਾਰੀਆਂ ਤਿਆਰ ਨੇ,
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਜੈਂਟਸ ਤੁਹਾਨੂੰ ਹੀਲ ਵਾਲੀ ਵੀ ਮਿਲੇਗੀ ਜੀ, ਹਰ ਤਰੀਕੇ ਦੀ ਜੁੱਤੀ ਮਿਲੇਗੀ ਜੀ।
ਭਰ ਭਰ ਕੇ ਇਹਨਾਂ ਨੇ ਲਿਫਾਫੇ ਰੱਖੇ ਨੇ, ਜਿੰਨੀਆਂ ਮਰਜ਼ੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਆਜੋ ਅੱਗੇ ਵੀ, ਉਹ ਸਿਰੇ ਤੱਕ ਆਜੋ, ਦਿਖਾ ਦਈਏ ਜੀ। ਆਹ ਚੱਲ ਰਿਹਾ ਕੰਮ, ਬਾਈ ਬਣਾ ਰਿਹਾ ਤੇ ਨਾਲ ਨਾਲ ਆਹ ਸਮਾਨ ਇਹਨਾਂ ਕੋਲ ਕੱਚਾ ਮਟੀਰੀਅਲ ਪਿਆ। ਆਹ ਦੇਖੋ, ਆਹ ਬੱਚਿਆਂ ਵਾਲੀਆਂ ਦੇਖੋ ਤੁਸੀਂ ਕਿੰਨੇ ਆ। ਆਹ ਦੇਖੋ, ਆਹ ਲਓ ਜੀ, ਕਰੋ ਚੈੱਕ। ਇਹ ਸਾਰੇ ਬੱਚਿਆਂ ਵਾਸਤੇ ਹੈ ਜੀ ਛੋਟੇ। ਬਾਕੀ ਤੁਹਾਨੂੰ ਬਾਹਰ ਦਿਖਾ ਚੁੱਕੇ ਆ ਜੀ। ਆਹ ਸਾਰੇ ਕਾਲਮ ਭਰੇ ਪਏ ਨੇ। ਜਲਸਾ ਬਾਈ, ਜਲਸਾ ਵੀ ਕਿੰਨੇ ਤੋਂ ਸਟਾਰਟ? ਜਲਸੇ ਦੀ ਰੇਂਜ ਵੀ ਹੈਗੀ ਆਪਣੇ ਕੋਲ?
ਹਾਂਜੀ ਹਾਂ, ਜਲਸਾ ਜੁਲਸਾ ਸਭ ਚੀਜ਼ ਮਿਲੇਗੀ ਤੁਹਾਨੂੰ, ਆਪਣੇ ਕੋਲ ਕੁਆਲਿਟੀ ਬਹੁਤ ਹੈ, ਹਰ ਤਰੀਕੇ ਦੀ ਜੁੱਤੀ ਆਪਣੇ ਕੋਲ ਹੈਗੀ ਹੈ ਜੀ।
ਅੱਛਾ ਜੀ, ਆਹ ਲਓ ਜੀ, ਆਹ ਕਰੋ ਚੈੱਕ। ਹੂੰ ਅੱਛਾ, ਇਹਦਾ ਕੀ ਪ੍ਰਾਈਸ ਹੈ ਜੀ?
ਜਲਸਾ ਵੀ ਲਓ, ਇਹ ਉਹੀ ਹੈ ਜੀ ਤਕਰੀਬਨ ਇੱਕ ਸੌ ਸੱਠ ਇੱਕ ਸੌ ਸੱਤਰ ਰੁਪਏ ਤਕਰੀਬਨ।
ਹਾਂ, ਇੱਕ ਸੌ ਸੱਠ ਸੱਤਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਜੀ।
ਹਾਂਜੀ ਹਾਂ ਹਾਂ ਹਾਂ,
ਠੀਕ ਹੈ ਜੀ, ਸਾਈਜ਼ ਸਾਰੇ ਇਹਨਾਂ ਕੋਲ ਮਿਲ ਜਾਣਗੇ। ਅੱਛਾ, ਜਲਸਾ ਦਿਖਾ ਦਿਓ ਜੀ ਮੈਨੂੰ ਹੁਣ ਮਾੜਾ ਜਿਹਾ।
ਜਲਸਾ ਵੀ ਦਿਖਾ ਦਿੰਦੇ ਤੁਹਾਨੂੰ ਜੀ।
ਜੀ ਜੀ। ਜਲਸੇ ਦੇ ਵਿੱਚ ਜਲਸਾ ਤਾਂ ਪਾਉਂਦੇ ਜੈਂਟਸ ਨੇ ਹਨਾ?
ਹਾਂਜੀ ਹਾਂ ਹਾਂ, ਜਲਸਾ ਜੈਂਟਸ ਦੇ ਲਈ ਆਪਣੇ ਕੋਲ ਬਹੁਤ ਵਧੀਆ, ਇਹਦੇ ਵਿੱਚ ਕਲਰ ਹੈ ਜੀ, ਤੁਹਾਨੂੰ ਬਲੈਕ ਕਲਰ ਮਿਲ ਜਾਏਗਾ, ਬਰਾਊਨ ਕਲਰ ਮਿਲ ਜੂਗਾ ਜੀ, ਦੋਨੇ ਕਲਰ ਆਪਣੇ ਕੋਲ ਮਿਲ ਜਾਣਗੇ ਜੀ।
ਹਾਂਜੀ ਜੀ ਜੀ। ਹਾਂਜੀ ਹਾਂਜੀ ਜੀ ਜੀ।
ਨਾਲ ਕੁਆਲਿਟੀ ਵੀ ਤੁਹਾਨੂੰ ਵਧੀਆ ਦਵਾਂਗੇ ਜੀ।
ਠੀਕ ਹੈ ਜੀ। ਲਓ ਜੀ, ਆਓ ਜਲਸਾ ਦੇਖੋ ਜੀ।
ਇਹ ਦੇਖੋ, ਇਸ ਟਾਈਪ ਦਾ ਜਲਸਾ ਹੁੰਦਾ ਜੀ, ਅੱਛੀ ਕੁਆਲਿਟੀ ਦਾ ਜਲਸਾ ਹੈਗਾ ਜੀ।
ਹੂੰ ਲਓ ਜੀ,
ਆਹ ਸਾਰਾ ਲੈਦਰ ਲੱਗਿਆ ਜੀ, ਅੱਛੀ ਕੁਆਲਿਟੀ ਦਾ ਤੁਹਾਨੂੰ ਦਵਾਂਗੇ ਜੀ।
ਪ੍ਰਕਾਸ਼ ਜੋ ਹੈ।
ਹਾਂਜੀ ਹਾਂ ਹਾਂ, ਅੱਛੀ ਜੁੱਤੀ ਦਵਾਂਗੇ ਸਰ।
ਇਹ ਕਿੰਨੇ ਤੋਂ ਸਟਾਰਟ ਹੈ ਜੀ ਹੋਲਸੇਲ 'ਚ ਇਹ?
ਹੋਲਸੇਲ ਦੇ ਵਿੱਚ ਇਹ ਤੁਹਾਨੂੰ ਡੇਢ ਸੌ ਰੁਪਏ ਦਾ ਮਿਲੂਗਾ ਜੀ, ਅੱਛੀ ਕੁਆਲਿਟੀ ਦਾ ਤੁਹਾਨੂੰ ਡੇਢ ਸੌ ਰੁਪਏ ਦਾ ਮਿਲੂਗਾ।
ਅੱਛਾ ਜੀ, ਲਓ ਜੀ, ਆਹ ਤੁਹਾਨੂੰ ਡੇਢ ਸੌ ਰੁਪਏ ਦੇ ਵਿੱਚ ਜਲਸਾ ਜੁੱਤੀ ਮਿਲ ਜੂਗੀ ਜਿਹੜੀ ਜੀ, ਇਹ ਵੀਰਾਂ ਵਾਸਤੇ ਹਨਾ ਜੀ।
ਹਾਂਜੀ ਹਾਂ ਹਾਂਜੀ ਹਾਂ,
ਲੋਕਲ ਤੁਸੀਂ ਪਾਉਣੀ ਹੈ ਮਾਰਕੀਟ ਵਗੈਰਾ ਜਾਣ ਵਾਸਤੇ, ਇਹ ਵੀ
ਕਈ ਵਾਰੀ ਡੇਢ ਸੌ, ਇੱਕ ਸੌ ਸੱਠ ਰੁਪਏ, ਪੰਜ ਦਸ ਰੁਪਏ ਉੱਪਰ ਥੱਲੇ ਹੋ ਸਕਦਾ ਹੈ।
ਉੱਪਰ ਥੱਲੇ। ਅੱਛਾ, ਇਹ ਚੀਜ਼ ਜ਼ਰੂਰ ਕਲੀਅਰ ਕਰ ਦਿੰਨੇ ਵੀਡੀਓ ਵਿੱਚ ਜੀ।
ਹਾਂਜੀ ਹਾਂ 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 ਹਾਂ,
ਬਾਈ ਜੀ ਮੈਨੂੰ ਕਹਿ ਰਹੇ ਸੀਗੇ ਕਿ ਕਿਸੇ ਵੀ ਚੀਜ਼ ਦਾ ਰੇਟ ਹੈ ਜਿਹੜਾ ਦੋ ਚਾਰ ਰੁਪਏ ਉੱਪਰ ਥੱਲੇ ਪੰਜ ਰੁਪਏ ਹੁੰਦਾ ਰਹਿੰਦਾ, ਜ਼ਿਆਦਾ ਵੈਸੇ ਛੇਤੀ ਨਹੀਂ ਹੁੰਦਾ, ਬਟ ਸਮ ਟਾਈਮ ਹਨਾ ਜੀ।
ਹਾਂਜੀ ਹਾਂ, ਉਹ ਬਿਲਕੁਲ ਬਿਲਕੁਲ, ਬਾਕੀ ਕੋਈ ਦਿੱਕਤ ਨਹੀਂ, ਆਪਣੇ ਕੋਲ ਬੈਕ ਓਪਨ ਸਲੀਪਰ ਕਹੋਗੇ ਉਹ ਵੀ ਦੇ ਦਾਂਗੇ।
ਬਾਕੀ ਉਹ ਤੋਂ ਤੁਹਾਡਾ ਬਲਕ ਚ ਆਰਡਰ ਸੈਟਿੰਗ ਹੋ ਹੀ ਜਾਂਦੀ ਜਦੋਂ ਆਪਾਂ ਆਰਡਰ ਕਰਦੇ ਹਾਂ ਜੀ। ਠੀਕ ਹੈ ਜੀ। ਜੀ ਜੀ ਜੀ
ਠੀਕ ਹੈ, ਅੱਜ ਕੱਲ੍ਹ ਬੈਕ ਓਪਨ ਸਲੀਪਰ ਵੀ ਮੰਗਦੇ ਨੇ।
ਜੀ ਜੀ ਹੈਗੇ ਆਪਣੇ ਕੋਲ ਐਗਜ਼ਾਮਪਲ ਕੋਈ ਦਿਖਾਓ ਜੀ।
ਹਾਂਜੀ ਹਾਂ, ਉਹ ਵੀ ਹੈਗੀ ਹੈ।
ਆ ਜਾਓ।
ਜਿਵੇਂ ਇਹਦੇ ਨਾਲ ਦੇ ਸਲੀਪਰ ਦੇਖੋ ਤੁਸੀਂ, ਇਹ ਬੈਕ ਓਪਨ ਸਲੀਪਰ ਹੈਗੇ ਹੈ, ਠੀਕ ਹੈ ਨਾ।
ਲਓ ਜੀ, ਬੈਕ ਸਾਈਡ ਤੋਂ ਓਪਨ ਨੇ ਜਿਹੜੇ ਉਹ ਸਾਡੀਆਂ ਭੈਣਾਂ ਵਾਸਤੇ।
ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ।
ਲਓ ਜੀ, ਕਰੋ ਚੈੱਕ।
ਇਹਦੇ ਵਿੱਚ ਤੁਹਾਨੂੰ ਨਾਲ ਇਹ ਵੀ ਕੰਫਰਟ ਬਹੁਤ ਹੁੰਦੇ ਆ, ਨਾਲ ਪਿੱਛੇ ਇਹ ਸਟੈਪਸ ਵੀ ਲਾ ਸਕਦੇ ਹੋ ਤੁਸੀਂ।
ਹਾਂ ਜੀ, ਲਓ ਜੀ।
ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਹੈ ਜੀ। ਇਹ ਤੁਸੀਂ ਪਾਣੀ 'ਚ ਵੀ ਪਾਓ, ਉਸ ਤਰ੍ਹਾਂ ਵੀ ਪਾਓ, ਕੋਈ ਦਿੱਕਤ ਨਹੀਂ ਹੈਗੀ ਹੈ।
ਜੀ ਜੀ
ਹਰ ਚੀਜ਼ ਦੇ ਹਾਂਜੀ ਡਿਜ਼ਾਈਨ ਤੁਹਾਨੂੰ ਬਹੁਤ ਦੇ ਦਾਂਗੇ, ਕਲਰ ਬਹੁਤ ਦੇ ਦਾਂਗੇ, ਜਿੰਨੇ ਮਰਜ਼ੀ ਲੈ ਲਓ ਜੀ।
ਅੱਛਾ ਜੀ, ਡਿਜ਼ਾਈਨ ਤਾਂ ਬਹੁਤ ਹੋਣਗੇ ਇਹ 'ਚ ਹੋਰ ਵੀ। ਜੀ
ਨਾਲ ਕੁਆਲਿਟੀ ਤੁਹਾਨੂੰ ਬਹੁਤ ਵਧੀਆ, ਸਭ ਤੋਂ ਵਧੀਆ ਵੀ ਇਹਦੀ ਕੁਆਲਿਟੀ ਬਹੁਤ ਵਧੀਆ ਹੈ।
ਠੀਕ ਹੈ ਜੀ, ਠੀਕ ਹੈ ਜੀ। ਕੀ ਪ੍ਰਾਈਸ ਰਹਿੰਦਾ ਜੀ ਇਹਨਾਂ ਦਾ?
ਇਹ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ, ਇੱਕ ਸੌ ਚਾਲੀ ਰੁਪਏ ਦੀ ਰੇਂਜ ਤੇ ਤੁਹਾਨੂੰ ਮਿਲ ਜੂਗੀ ਜੀ।
ਅੱਛਾ ਜੀ, ਠੀਕ ਹੈ ਜੀ। ਸੋ ਲਓ ਜੀ, ਇਹ ਸਾਰਾ ਇੱਕ ਵਾਰੀ ਦਿਖਾ ਦਿਓ ਤੁਸੀਂ ਘੁਮਾ ਕੇ। ਇਹ ਸਮਾਨ ਇਹਨਾਂ ਵੀਰਾਂ ਕੋਲ ਅਵੇਲੇਬਲ ਹੈ, ਤੁਸੀਂ ਆਨਲਾਈਨ। ਬਾਕੀ ਜੇ ਆਪਾਂ ਕੱਲਾ ਕੱਲਾ ਤੁਹਾਨੂੰ ਪਤਾ ਪੀਸ ਦਿਖਾਉਣ ਲੱਗ ਗਏ ਹਨਾ ਜੁੱਤੀਆਂ ਡਿਜ਼ਾਈਨ, ਤਾਂ ਫਿਰ ਵੀਡੀਓ ਘੱਟੋ ਘੱਟ ਦੋ ਢਾਈ ਘੰਟੇ ਲੰਬੀ ਜ਼ਿਆਦਾ ਹੀ ਮਨ ਕਰੇ ਚੱਲ ਜੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਪਟਿਆਲੇ ਖੜੇ ਹਾਂ ਜੁੱਤੀਆਂ ਵਾਲੇ ਬਾਜ਼ਾਰ ਦੇ ਵਿੱਚ, ਨਿਊ ਪੰਜਾਬ ਜੁੱਤੀ ਵਾਲੇ, ਇਹਨਾਂ ਕੋਲ ਜ਼ਰੂਰ ਆਓ ਜੀ। ਧੰਨਵਾਦ ਜੀ।